ਲੈਮਰਿਨ ਟੈਕ ਸਕਿੱਲਜ਼ ਯੂਨੀਵਰਸਿਟੀ ਪੰਜਾਬ ਨੇ ਖਾਲਸਾ ਦੇ ਜਨਮ ਸਥਾਨ ਸ੍ਰੀ ਆਨੰਦਪੁਰ ਸਾਹਿਬ ਤੋਂ ਆਪਣੇ ਮਿਸ਼ਨ ਰੁਜ਼ਗਾਰ ਦੀ ਸ਼ੁਰੂਆਤ ਕੀਤੀ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਸੰਦੀਪ ਸਿੰਘ ਕੋੜਾ, ਚਾਂਸਲਰ ਐਲ ਟੀ ਐਸ ਯੂ ਅਤੇ ਸਲਾਹਕਾਰ ਐਨ ਐਸ ਡੀ ਸੀ ਨੇ ਦੱਸਿਆ ਕਿ ਮਾਈਟੀ ਖਾਲਸਾ ਇੰਟਰਨੈਸ਼ਨਲ ਸਕੂਲ ਸ੍ਰੀ ਆਨੰਦਪੁਰ ਸਾਹਿਬ ਦੇ ਸਾਲਾਨਾ ਸਮਾਗਮ ਦੌਰਾਨ ਰਜਿਸਟ੍ਰੇਸ਼ਨ ਅਤੇ ਜਾਗਰੂਕਤਾ ਕੈਂਪ ਲਗਾਇਆ ਗਿਆ। ਉਨ੍ਹਾਂ ਆਪਣੇ ਭਾਸ਼ਣ ਵਿੱਚ ਕਿਹਾ ਕਿ ਇਹ ਯੂਨੀਵਰਸਿਟੀ ਉੱਤਰੀ ਭਾਰਤ ਦੀ ਇੱਕ ਵਿਲੱਖਣ ਹੁਨਰ ਯੂਨੀਵਰਸਿਟੀ ਹੈ, ਜਿਸ ਨੂੰ ਯੂ ਜੀ ਸੀ ਨਵੀਂ ਦਿੱਲੀ ਦੁਆਰਾ ਮਾਨਤਾ ਪ੍ਰਾਪਤ ਹੈ। ਇਹ camp University School of Shri Guru Gobind Singh Ji Study and Research ਦੁਆਰਾ ਮਾਨਯੋਗ ਚਾਂਸਲਰ ਡਾਕਟਰ ਸੰਦੀਪ ਸਿੰਘ ਕੋੜਾ ਦੀ ਸਰਪ੍ਰਸਤੀ ਹੇਠ ਵਿਦੇਸ਼ਾਂ ਵਿੱਚ ਰੋਜ਼ਗਾਰ ਲਈ ਭਾਰਤ ਸਰਕਾਰ ਦੇ ਐਨ ਐਸ ਡੀ ਸੀ ਅਧੀਨ ਯੂਨੀਵਰਸਿਟੀ ਦੁਆਰਾ ਚਲਾਏ ਜਾ ਰਹੇ ਪ੍ਰੋਗਰਾਮਾਂ ਬਾਰੇ ਵਿਭਾਗ ਦੁਆਰਾ ਆਯੋਜਿਤ ਕੀਤਾ ਗਿਆ, ਜਿਸ ਵਿੱਚ ਕਿਰਤ ਅਤੇ ਕਿਰਤ ਦੇ ਸੁਮੇਲ ਅਤੇ ਆਧਾਰਿਤ ਸ਼ਬਦ ਲੰਗਰ ਤਹਿਤ ਇਜ਼ਰਾਈਲ ਵਿੱਚ ਉਸਾਰੀ ਕਾਮਿਆਂ ਲਈ ਮੁਫਤ ਰੋਜ਼ਗਾਰ ਪ੍ਰਾਪਤ ਕਰਨ ਲਈ ਰਜਿਸਟ੍ਰੇਸ਼ਨ ਕੈਂਪ ਲਗਾ ਕੇ ਰਜਿਸਟ੍ਰੇਸ਼ਨ ਫਾਰਮ ਭਰੇ ਗਏ। ਇਸ ਰਜਿਸਟ੍ਰੇਸ਼ਨ ਕੈਂਪ ਵਿੱਚ ਇੱਕ ਸੌ ਪੰਜਾਹ ਤੋਂ ਵੱਧ ਉਮੀਦਵਾਰਾਂ ਨੇ ਰਜਿਸਟ੍ਰੇਸ਼ਨ ਕੀਤੀ। ਸਿੰਘ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ, ਸਤਵੀਰ ਸਿੰਘ ਬਾਜਵਾ, ਸੰਯੁਕਤ registrar doctor Manpreet Singh, doctor Aman Singh, doctor Sondeep Singh, engineer Amandeep Singh, professor Narinder Bhumbla P R O ਅਤੇ ਯੂਨੀਵਰਸਿਟੀ ਦੇ ਹੋਰ ਸੀਨੀਅਰ ਅਧਿਕਾਰੀ ਅਤੇ ਇਲਾਕੇ ਦੇ ਨਾਮਵਰ ਲੋਕ ਹਾਜ਼ਰ ਸਨ। ਸ਼੍ਰੀ ਅਨੰਦਪੁਰ ਸਾਹਿਬ ਤੋਂ ਵਿਸ਼ੇਸ਼ ਰਿਪੋਰਟ।
ਕਰਨਾ ਚਾਹੁੰਦੇ ਨੇ, ਪੰਜਾਬ 'ਚ ਰਹਿ ਕੇ ਕਰਨਾ ਚਾਹੁੰਦੇ ਨੇ, ਅਸੀਂ ਉਹਨਾਂ ਦੇ ਲਈ ਵੀ ਕਾਫੀ ਪ੍ਰੋਗਰਾਮ ਲਾਂਚ ਕੀਤੇ ਨੇ। ਬੱਚੇ ਯੂਨੀਵਰਸਿਟੀ ਦੀ ਸਾਈਟ ਤੇ ਵੀ ਜਾ ਸਕਦੇ ਨੇ ਔਰ ਪਾਰਟਿਕੂਲਰਲੀ ਜਿਹੜਾ ਮੈਂ ਪੋਰਟਲ ਦੱਸਿਆ ਹੈ, ਇਹ ਪੋਰਟਲ ਕ੍ਰੀਏਟ ਹੀ ਇਸੇ ਲਈ ਕੀਤਾ ਗਿਆ ਹੈ ਨੌਕਰੀਆਂ ਦੇ ਲਈ। ਨੌਕਰੀਆਂ ਦੇ ਲਈ ਉੱਥੇ ਜਾਣ, ਰਜਿਸਟਰ ਕਰਨ ਔਰ ਜਿਹੜੇ ਅਸੀਂ ਅੱਜ ਕੈਂਪ ਦੀ ਸ਼ੁਰੂਆਤ ਅਨੰਦਪੁਰ ਸਾਹਿਬ 'ਚ ਕੀਤੀ ਹੈ, ਸ਼ਾਮ ਤੱਕ ਇਹ ਚੱਲੇਗਾ। ਬੱਚੇ ਆ ਕੇ ਇੱਥੇ ਵੀ ਰਜਿਸਟਰ ਕਰ ਸਕਦੇ ਨੇ ਔਰ ਆਪਣੇ ਆਪ ਨੂੰ ਸਕਿੱਲ ਕਰਕੇ ਨੌਕਰੀ ਵੀ ਕਰ ਸਕਦੇ ਨੇ। ਇਹੀ ਬੱਚੇ ਨੇ ਜਾਣਾ, ਉਹਨੂੰ ਕਿਤੇ ਜਾ ਕੇ ਨੌਕਰੀ ਨਹੀਂ ਲੱਭਣੀ, ਪਹਿਲੇ ਲੈਟਰ ਮਿਲੇਗੀ, ਇਸ ਤੋਂ ਬਾਅਦ ਹੀ ਉਹ ਬੱਚਾ ਉਹਨਾਂ ਕੰਟਰੀਆਂ 'ਚ ਜਾਊਗਾ ਔਰ ਉਹਦੇ ਵਿੱਚ ਸਾਰਾ ਕੁਝ ਲਿਖਿਆ ਹੁੰਦਾ ਹੈ, ਉਹਦਾ ਰਹਿਣ ਦਾ ਪ੍ਰਬੰਧ ਕੀ ਹੈ, ਖਾਣ ਦਾ ਪ੍ਰਬੰਧ ਕੀ ਹੈ। ਔਰ ਆਲਰੇਡੀ ਇਜ਼ਰਾਈਲ ਦੇ ਲਈ ਯੂਪੀ ਗਵਰਨਮੈਂਟ ਵੱਲੋਂ, ਯੂਪੀ ਗਵਰਨਮੈਂਟ ਨਾਲ ਮਿਲ ਕੇ ਸਾਡੇ ਡਿਪਾਰਟਮੈਂਟ ਵੱਲੋਂ ਹੀ ਉੱਥੇ ਪੰਜ ਹਜ਼ਾਰ ਬੱਚਿਆਂ ਦੀ ਨੌਕਰੀ ਲੱਗੀ ਹੈ ਔਰ ਇਸੇ ਤਰ੍ਹਾਂ ਨਾਲ ਹਰਿਆਣਾ 'ਚ ਵੀ ਲੱਗੀ ਹੈ ਔਰ ਮਹਾਰਾਸ਼ਟਰ 'ਚ ਵੀ ਇਹ ਕੈਂਪ ਲਾਏ ਗਏ ਨੇ। ਪੰਜਾਬ ਦੀ ਇਹਦੀ ਸ਼ੁਰੂਆਤ ਅਸੀਂ ਫਰਵਰੀ ਦੇ ਵਿੱਚ ਸ਼ੁਰੂ ਕਰ ਰਹੇ ਹਾਂ ਔਰ ਜਿਵੇਂ ਸਿੰਘ ਸਾਹਿਬ ਨੇ ਦੱਸਿਆ ਕਿ ਹਰ ਪਿੰਡ, ਹਰ ਜਿਹੜਾ ਸਿਟੀ ਹੈ, ਅਸੀਂ ਉਹਨਾਂ ਦੇ ਵਿੱਚ ਜਾ ਕੇ ਸ਼ਬਦ ਲੰਗਰ ਦੇ ਥਰੂ ਇਹਦੀ ਜਾਣਕਾਰੀ ਦੇਵਾਂਗੇ ਔਰ ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਮੈਸੇਜ ਜਿਹੜਾ ਹਰ ਜਗ੍ਹਾ ਪਹੁੰਚੇ ਔਰ ਬੱਚੇ ਜ਼ਿਆਦਾ ਤੋਂ ਜ਼ਿਆਦਾ ਇਹ 'ਚ ਰਜਿਸਟਰ ਕਰਨ ਔਰ ਆਪਣੀਆਂ ਰਾਈਟਫੁਲ ਸਕਿੱਲ ਲੈ ਕੇ ਨੌਕਰੀਆਂ ਤੇ ਜਾ ਸਕਣ।
ਲੈ ਲਏ ਨੇ, ਫਿਰ ਵੀ ਨੌਕਰੀ ਕੋਈ ਨਹੀਂ, ਆਤਮ ਹੱਤਿਆ ਵਾਲੇ ਪਾਸੇ ਹੀਣ ਭਾਵਨਾ 'ਚ ਚਲੇ ਜਾਂਦੇ ਹੈ। ਉਹਨਾਂ ਨੂੰ ਇਸ ਤਰ੍ਹਾਂ ਦੀ ਤਰਸਯੋਗ ਹਾਲਤ 'ਚੋਂ ਕੱਢਣ ਵਾਸਤੇ ਸਰਕਾਰ ਦੇ ਸਹਿਯੋਗ ਨਾਲ ਇਸ ਯੂਨੀਵਰਸਿਟੀ ਨੇ ਜ਼ਿੰਮੇਵਾਰੀ ਚੁੱਕੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਥਾਂ ਥਾਂ ਤੇ ਪਿੰਡਾਂ ਵਿੱਚ ਇਹ ਕੈਂਪ ਇਸ ਤਰ੍ਹਾਂ ਦੇ ਲਾਈਏ ਤੇ ਬੱਚਿਆਂ ਨੂੰ ਪ੍ਰੇਰਿਤ ਕਰੀਏ ਤੇ ਨਾਲੇ ਜਾਣਕਾਰੀ ਦਈਏ ਕਿ ਉਹ ਕਿਸ ਤਰ੍ਹਾਂ ਆਪਣਾ ਭਵਿੱਖ ਜਿਹੜਾ ਉਹ ਬੇਫਿਕਰੀ ਵਾਲਾ ਤੇ ਮਾਣ ਤਾਣ ਵਾਲੀ ਜ਼ਿੰਦਗੀ ਵਾਲਾ ਬਣਾ ਸਕਦੇ ਨੇ। ਇਹਦੇ ਲਈ ਅਸੀਂ ਪੂਰੇ ਪੰਜਾਬ 'ਚ ਇੱਕ ਮੁਹਿੰਮ ਸ਼ੁਰੂ ਕਰ ਰਹੇ ਹਾਂ ਸ਼ਬਦ ਲੰਗਰ ਦੀ, ਜਿੱਥੇ ਪੜ੍ਹਾਈ ਵੀ ਜਿਹੜੀ ਹੈ ਉਹ ਉਹਨਾਂ ਨੂੰ ਲੱਖਾਂ ਰੁਪਈਏ ਨਾ ਖਰਚਣੇ ਪੈਣ, ਬਹੁਤ ਨੋਮੀਨਲ ਜਿਹੇ ਤਰੀਕੇ ਨਾਲ, ਜਿਵੇਂ ਸਰਕਾਰੀ ਸਕੂਲਾਂ 'ਚ ਪੜ੍ਹਾਈ ਨੋਮੀਨਲ ਜਿਹੇ ਖਰਚਿਆਂ 'ਚ ਹੁੰਦੀ, ਇੱਦਾਂ ਦੀ ਉੱਥੇ ਅਸੀਂ ਗੁਰਦੁਆਰਿਆਂ ਰਾਹੀਂ ਜਾਂ ਪੰਚਾਇਤ ਘਰਾਂ ਰਾਹੀਂ ਜਾਂ ਜਿਹੜੀਆਂ ਸੋਸ਼ਲ ਵੈਲਫੇਅਰ 'ਚ ਜਥੇਬੰਦੀਆਂ ਕੰਮ ਕਰਦੀਆਂ ਉਹਨਾਂ ਦੇ ਸਹਿਯੋਗ ਰਾਹੀਂ ਇਹ ਪੂਰੇ ਪੰਜਾਬ ਵਿੱਚ ਥਾਂ ਥਾਂ 'ਤੇ ਕੈਂਪਸ ਇਸ ਤਰ੍ਹਾਂ ਦੇ ਬਣਾਈਏ ਜਿਹੜੇ ਯੂਨੀਵਰਸਿਟੀ ਰਾਹੀਂ ਆਪਣੇ ਬੱਚਿਆਂ ਨੂੰ ਮਾਣ ਤਾਣ ਵਾਲੀ ਆਰਥਿਕ ਪੱਖੋਂ, ਸਮਾਜਿਕ ਪੱਖੋਂ ਜ਼ਿੰਦਗੀ ਜਿਊਣ ਦੇ ਸਮਰੱਥ ਬਣਾ ਸਕਣ। ਚਾਂਸਲਰ ਸਾਹਿਬ, ਉਹ ਇਹ ਨਹੀਂ ਹੈ ਵੀ ਉੱਥੇ ਜਾ ਕੇ ਉਹਨਾਂ ਨੂੰ ਨੌਕਰੀ ਦੀ ਭਾਲ ਕਰਨੀ ਪੈਣੀ ਹੈ, ਇੱਥੋਂ ਹੀ ਉਹਨਾਂ ਨੂੰ ਨੌਕਰੀ ਦਾ ਉਹ ਦੇ ਕੇ ਤੇ ਗੌਰਮੈਂਟ, ਇੰਡੀਅਨ ਗੌਰਮੈਂਟ ਦੇ ਰਾਹੀਂ ਇਜ਼ਰਾਈਲ ਦੀ ਗੌਰਮੈਂਟ ਜਿਹੜੀ ਹੈ ਉਹ ਉਹਨਾਂ ਨੂੰ ਜਾਂਦੇ ਸਾਰ ਉੱਥੇ ਨੌਕਰੀ ਦੇਵੇਗੀ ਔਰ ਤਿੰਨ ਸਾਲ ਦਾ ਉਹਨਾਂ ਦਾ ਵਰਕ ਪਰਮਿਟ ਹੈ ਤੇ ਲੌਜਿੰਗ ਬੋਰਡਿੰਗ ਦੀ ਕੋਈ ਫਿਕਰ ਉਹਨਾਂ ਨੂੰ ਨਹੀਂ ਹੋਏਗੀ। ਉਹਨਾਂ ਦੀ ਤਨਖਾਹ ਵਿੱਚੋਂ ਲਗਭਗ ਵੀਹ ਹਜ਼ਾਰ ਦੇ ਕਰੀਬ ਕੱਟਿਆ ਜਾਣਾ ਹੈ ਲੌਜਿੰਗ, ਬੋਰਡਿੰਗ ਤੇ ਮੈਡੀਕਲ ਇੰਸ਼ੋਰੈਂਸ। ਬਾਕੀ ਇੱਕ ਲੱਖ ਸੈਂਤੀ ਹਜ਼ਾਰ ਦੇ ਕਰੀਬ ਜਿਹੜੀ ਤਨਖਾਹ ਇਹ ਅਫੀਸ਼ੀਅਲੀ ਅਨਾਉਂਸ ਕੀਤੀ ਗਈ ਹੈ। ਤਿੰਨ ਸਾਲ ਜੇ ਉਹ ਲਗਾਤਾਰ ਉੱਥੇ ਕੰਮ ਕਰਕੇ ਆਪਣਾ ਆਪਣੀ ਗੁੱਡਵਿਲ ਬਣਾਉਣਗੇ, ਆਪਣਾ ਉੱਥੇ ਮਾਣ ਸਤਿਕਾਰ, ਆਪਣਾ ਕਿਰਦਾਰ ਠੀਕ ਰੱਖਣਗੇ ਤੇ ਉਹ ਅੱਗੋਂ ਵੀ ਉੱਥੇ ਨੌਕਰੀ ਕਰ ਸਕਦੇ ਨੇ ਤੇ ਉਹਨਾਂ ਨੂੰ ਹੋਰ ਜ਼ਿਆਦਾ ਸਹੂਲਤਾਂ, ਹੋਰ ਤਰੱਕੀ ਦੇ ਦੀਆਂ ਸੰਭਾਵਨਾਵਾਂ ਨੇ। ਸੋ ਨੌਕਰੀ ਦੀ ਇੱਥੋਂ ਜਾਣ ਲੱਗਿਆਂ ਫਿਕਰ ਕੋਈ ਨਹੀਂ ਹੈ ਵੀ ਉੱਥੇ ਜਾ ਕੇ ਉਹਨਾਂ ਨੂੰ ਨੌਕਰੀ ਲੱਭਣੀ ਪਏਗੀ, ਨਹੀਂ, ਨੌਕਰੀ ਦਾ ਇੱਥੋਂ ਹੀ ਉਹਨਾਂ ਨੂੰ ਪ੍ਰਬੰਧ ਕਰਕੇ ਉੱਥੇ ਜਾਂਦੇ ਸਾਰ ਹੀ ਉਹਨਾਂ ਦਾ ਕੰਮ ਆਰੰਭ ਹੋ ਜਾਏਗਾ ਔਰ ਉਹਨਾਂ ਦੀ ਤਨਖਾਹ ਜਿਹੜੀ ਹੈ ਉਹ ਸ਼ੁਰੂ ਹੋ ਜਾਏਗੀ। ਇਹ ਇਸ ਗੱਲ ਦੇ ਵਿੱਚ ਬਹੁਤ ਬੇਫਿਕਰੀ ਵਾਲੀ ਔਰ ਸੰਤੁਸ਼ਟੀ ਵਾਲੀ ਗੱਲ ਹੈ ਕਿ ਏਜੰਟਾਂ ਦੇ ਰਾਹੀਂ ਬੱਚੇ ਜਾਂਦੇ ਹੈ, ਪਹਿਲਾਂ ਤਾਂ ਲੱਖਾਂ ਕਰੋੜਾਂ ਰੁਪਈਆ ਖਰਚ ਕਰਕੇ, ਫਿਰ ਇਹ ਨਹੀਂ ਪਤਾ ਵੀ ਰਸਤੇ ਵਿੱਚ ਉਹਨਾਂ ਨੇ ਆਪਣੇ ਟਿਕਾਣੇ 'ਤੇ ਪਹੁੰਚਣਾ ਕਿ ਨਹੀਂ ਪਹੁੰਚਣਾ, ਜਿੱਥੇ ਵਾਸਤੇ ਆਖੇ ਗਿਆ ਉੱਥੇ ਪਹੁੰਚਣਾ ਕਿ ਕਿਤੇ ਹੋਰ ਹੀ ਪਹੁੰਚਾ ਦੇਣਾ ਹੈ, ਫਿਰ ਅੱਗੋਂ ਜਾ ਕੇ ਉੱਥੇ ਵਿਚਾਰਿਆਂ ਨੂੰ ਕੁਛ ਮਿਲਣਾ ਕਿ ਨਹੀਂ ਮਿਲਣਾ ਤੇ ਉਹ ਧੱਕੇ ਖਾਣੇ ਹੈ। ਇਸ ਤਰ੍ਹਾਂ ਦਾ ਇਹ ਸਾਰੀ ਲੁੱਟ ਖਸੁੱਟ ਤੋਂ ਬਚਾਉਣ ਵਾਸਤੇ ਇਹ ਗੌਰਮੈਂਟ ਟੂ ਗੌਰਮੈਂਟ ਉੱਦਮ ਉਪਰਾਲਾ ਸ਼ੁਰੂ ਕੀਤਾ ਗਿਆ ਤੇ ਉਹਦੇ ਵਿੱਚ ਮੈਂ ਸਮਝਦਾ ਕਿ ਪੰਜਾਬ ਦੇ ਬੱਚੇ ਬੱਚੀਆਂ ਲਈ ਇਹ ਇੱਕ ਇਹੋ ਜਿਹਾ ਕੀਮਤੀ ਮੌਕਾ ਹੈ, ਜਿਸ ਨੂੰ ਸੰਭਾਲਣਾ ਉਹਨਾਂ ਲਈ, ਮਾਂ ਪਿਓ ਲਈ ਬਹੁਤ ਜ਼ਰੂਰੀ, ਜਿਹੜੇ ਵਿਚਾਰੇ ਆਪਣੀਆਂ ਜ਼ਮੀਨਾਂ ਜਾਇਦਾਦਾਂ ਵੇਚਦੇ, ਕਰਜ਼ੇ ਚੁੱਕਦੇ ਹੈ, ਉਹਨਾਂ ਨੂੰ ਇਹ ਬਿਲਕੁਲ ਬੇਫਿਕਰੀ ਹੋਏਗੀ। ਤੇ ਜਿਹੜੇ ਇੱਥੇ ਵੀ ਨੌਕਰੀ ਕਰਨੀ ਚਾਹੁੰਦੇ ਹੈ, ਹਾਂ, ਇੱਕ ਹੋਰ ਦੂਸਰੀ ਗੱਲ ਯੂਨੀਵਰਸਿਟੀ ਵਾਲੀ ਜਿਹੜੀ ਸ਼ੁਰੂ ਕੀਤੀ ਗਈ ਹੈ ਕਿ ਇੱਕ ਤਾਂ ਹੈ ਨੌਕਰੀਆਂ ਦੇ ਵਿੱਚ ਜਾਣਾ ਕੰਪਨੀਆਂ ਵਿੱਚ, ਇੱਕ ਹੈ ਜੇ ਕਿਸੇ ਨੇ ਬਿਜ਼ਨਸ ਦੇ ਵਿੱਚ ਜਾਣਾ ਹੈ, ਇੱਥੋਂ ਤੱਕ ਕਿ ਕਿਸੇ ਨੇ ਬਿਜ਼ਨਸ ਆਪਣਾ ਸ਼ੁਰੂ ਕਰਨਾ ਹੈ ਤੇ ਉਹ ਵੀ ਇੱਕ ਇੱਥੇ ਕੋਰਸ ਸ਼ੁਰੂ ਕੀਤਾ ਗਿਆ ਗੌਰਮੈਂਟ ਵੱਲੋਂ, ਜਿਹਦਾ ਲਾਇਸੈਂਸ ਇੱਥੋਂ ਹੀ ਬਿਜ਼ਨਸ ਸ਼ੁਰੂ ਕਰਨ ਦਾ ਉਸ ਨੂੰ ਮਿਲੇਗਾ। ਉਹਨੂੰ ਕੋਰਟਾਂ ਕਚਹਿਰੀਆਂ ਦੇ ਜਾਂ ਹੋਰ ਦੂਜੇ ਤੀਜੇ ਧੱਕੇ ਨਹੀਂ ਖਾਣੇ ਪੈਣਗੇ। ਆਪਣਾ ਬਿਜ਼ਨਸ ਵੀ ਜੇ ਸ਼ੁਰੂ ਕਰਨਾ ਉਹਦੇ ਲਈ ਲੋਨ ਦਾ ਪ੍ਰਬੰਧ ਜੋ ਕੁਝ ਵੀ ਹੈ। ਕਹਿਣ ਤੋਂ ਮਤਲਬ ਇਹ ਹੈ ਕਿ ਬੱਚਿਆਂ ਦੇ ਭਵਿੱਖ ਨੂੰ ਆਰਥਿਕ ਪੱਖੋਂ ਔਰ ਇਹਦੇ ਨਾਲ ਨਾਲ ਸਮਾਜਿਕ ਤੇ ਨੈਤਿਕ ਪੱਖੋਂ ਬੇਫਿਕਰ ਕਰਨ ਲਈ ਇਹ ਉਦਮ ਉਪਰਾਲੇ ਯੂਨੀਵਰਸਿਟੀ ਵੱਲੋਂ ਸ਼ੁਰੂ ਕੀਤੇ ਗਏ ਨੇ ਕਿ ਉਹ ਇੱਕ ਅਨਐਥੀਕਲ ਕੰਪੀਟੀਸ਼ਨ, ਅਨੈਤਿਕ ਮੁਕਾਬਲੇ ਵਿੱਚ ਪੈ ਕੇ।